ਦਲਜੀਤ ਸਿੰਘ ਜੀ, ਪੰਜਾਬੀ ਸਿੰਗਰ ਜਿਸ ਨੇ ਇਸ ਵਕਤ ਕਹਿ ਲਓ ਕਿ ਪੂਰੀ ਦੁਨੀਆ ਵਿੱਚ ਹੀ ਨਹੀਂ ਬਲਕਿ ਭਾਰਤ ਦੇ ਕਈ ਸਟੇਟਸ ਵਿੱਚ ਕਾਫੀ ਨਾਮ ਕਮਾ ਲਿਆ ਹੈ। ਬੜੇ ਲੋਕ ਉਹਨਾਂ ਨਾਲ ਇਮੋਸ਼ਨਲੀ ਵੀ ਜੁੜਦੇ ਪਏ ਨੇ। ਕਾਫੀ ਕਹਿ ਲਓ ਕਿ ਭਾਰਤ 'ਚ ਉਹਨਾਂ ਦੇ ਚਰਚੇ ਹੋ ਰਹੇ ਨੇ, ਪੂਰੇ ਮੀਡੀਆ 'ਚ ਉਹਨਾਂ ਦੇ ਚਰਚੇ ਹੋ ਰਹੇ ਨੇ। ਹਰ ਕੋਈ ਕਹਿ ਲਓ ਕਿ ਉਹਨਾਂ ਦੇ ਇਸ ਨਾਮ ਨੂੰ ਜੋ ਉਹਨਾਂ ਨੂੰ ਇਸ ਵਕਤ ਮਿਲਿਆ ਹੈ ਥੋੜ੍ਹੇ ਸਮੇਂ ਦੇ ਵਿੱਚ, ਜੋ ਹੁਣ ਜੋ ਹੁਣ ਮਿਲਿਆ ਹੈ, ਉਸ ਨੂੰ ਲੈ ਕੇ ਹਰ ਕੋਈ ਹੈਰਾਨ ਵੀ ਹੈ। ਮੈਂ ਗੱਲ ਕਰ ਰਿਹਾ ਦਿਲਜੀਤ ਦੋਸਾਂਝ ਦੀ। ਉਹ ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ। ਕਹਿ ਲਈਏ ਕਿ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਕਿ ਲੁਧਿਆਣੇ ਤੋਂ ਖਨੌਰੀ ਨੇੜੇ ਸੀ, ਨਾ ਕਿ ਦਿੱਲੀ। ਕਿਵੇਂ ਦੇਖਦੇ ਹੋ ਉਹਨਾਂ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਮੁਲਾਕਾਤ ਤੋਂ ਬਾਅਦ ਇਸ ਤਰੀਕੇ ਨਾਲ ਵਿਰੋਧ ਹੋਣ ਨੂੰ?
ਦੇਖੋ, ਜਿਹੜੀ ਦਿਲਜੀਤ ਦੀ ਪਰਸਨੈਲਿਟੀ ਹੈ ਨਾ, ਉਹ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਚੇਂਜ ਹੁੰਦੀ ਆ ਰਹੀ ਹੈ। ਗੱਲ ਆਪਾਂ ਜਦੋਂ ਵੀਹ ਸੌ ਵੀਹ ਦੀ ਕਰਦੇ ਹਾਂ, ਤਕਰੀਬਨ ਜਿਸ ਵੇਲੇ ਜਿਹੜਾ ਮੋਰਚਾ ਹੈ ਦਿੱਲੀ ਦੇ ਵਿੱਚ ਲੱਗਿਆ ਹੋਇਆ ਸੀ, ਉਸ ਵੇਲੇ ਹਾਲਾਤ ਤੁਸੀਂ ਦੇਖੋ ਭਈ ਦਿਲਜੀਤ ਦੋਸਾਂਝ ਖੁਦ ਉੱਥੇ ਪਹੁੰਚਦਾ ਤੇ ਉੱਥੇ ਇੱਕ ਕਰੋੜ ਰੁਪਈਆ ਜਿਹੜਾ ਹੈਗਾ ਉਹ ਅਨਾਉਂਸ ਕਰਦਾ। ਉਸ ਤੋਂ ਬਾਅਦ ਪੰਜਾਬ ਦੇ ਹੱਕ ਦੇ ਵਿੱਚ ਬਿਆਨ ਵੀ ਦਿੰਦਾ। ਪਰ ਉਸ ਤੋਂ ਬਾਅਦ ਲਗਾਤਾਰ ਚੇਂਜਸ ਆਉਣੀਆਂ ਉਹਨਾਂ ਦੀ ਪਰਸਨੈਲਿਟੀ ਦੇ ਵਿੱਚ, ਉਹਨਾਂ ਦੇ ਹਾਵ ਭਾਵ ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਦੇ ਵਿੱਚ, ਉਹ ਲਗਾਤਾਰ ਜਾਰੀ ਹੈ। ਇੱਕ ਪਾਸੇ ਤੁਸੀਂ ਦੇਖੋ ਵੀ ਫਿਲਮ ਬਣਦੀ ਹੈ ਚਮਕੀਲਾ, ਜਿਹੜਾ ਜਿਸ ਚਮਕੀਲੇ ਨੂੰ ਅਸੀਂ ਕਹਿੰਦੇ ਆ ਕਿ ਵਿਵਾਦਤ ਹੈ, ਉਸ ਦੇ ਉੱਤੇ ਫਿਲਮ ਬਣਾ ਕੇ ਉਹਦੀ ਪ੍ਰੇਜ਼ ਕਰਨੀ, ਉਸ ਨੂੰ ਹੀਰੋ ਦੇ ਰੂਪ ਦੇ ਵਿੱਚ ਉਭਾਰਨਾ, ਸੋ ਇਹ ਵੀ ਕਿਤੇ ਨਾ ਕਿਤੇ ਦਿਲਜੀਤ ਵੱਲੋਂ ਕੀਤਾ ਗਿਆ, ਜਿਸ ਦਾ ਆਮ ਸਿੱਖ ਸੰਗਤਾਂ ਨੇ, ਪੰਜਾਬੀਆਂ ਨੇ ਇਸ ਗੱਲ ਦਾ ਜਿਹੜਾ ਹੈਗਾ ਉਹ ਬੁਰਾ ਵੀ ਮਨਾਇਆ। ਬਿਨਾਂ ਸ਼ੱਕ ਅੱਜ ਦਿਲਜੀਤ ਦੋਸਾਂਝ ਦੀ ਗੁੱਡੀ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਚੜ੍ਹੀ ਹੋਈ ਹੈ ਤੇ ਉਹਨੂੰ ਜਸਟਿਨ ਟਰੂਡੋ ਵਰਗੇ ਵੀ ਆ ਕੇ ਜਿਹੜੇ ਨੇ ਸਟੇਜ ਦੇ ਉੱਤੇ ਮਿਲਦੇ ਆ। ਜਿੱਥੇ ਜਿੱਥੇ ਵੀ ਉਹਨਾਂ ਦੇ ਸ਼ੋਅ ਹੁੰਦੇ ਆ ਤੇ ਉਹ ਮਤਲਬ ਤੁਸੀਂ ਇਹ ਦੇਖੋ ਵੀ ਸੋਲਡ ਆਊਟ ਸ਼ੋਅ ਜਾ ਰਹੇ ਨੇ। ਭਾਵੇਂ ਬਰਮਿੰਘਮ ਇੰਗਲੈਂਡ ਦੀ ਗੱਲ ਕਰੀਏ, ਬਰਮਿੰਘਮ ਤੋਂ ਬਾਅਦ ਲੰਡਨ ਇੰਗਲੈਂਡ ਦੀ ਗੱਲ ਕਰੀਏ, ਉਸ ਤੋਂ ਬਾਅਦ ਗੱਲ ਕਰ ਲਓ ਆਸਟ੍ਰੇਲੀਆ ਨਿਊਜ਼ੀਲੈਂਡ ਦੀ, ਅਮਰੀਕਾ ਕੈਨੇਡਾ ਹੋ ਗਿਆ, ਫਿਰ ਯੂਰਪ ਦੇ ਵਿੱਚ ਐਮਸਟਰਡਮ ਜੋ ਨੀਦਰਲੈਂਡ ਦੀ ਰਾਜਧਾਨੀ ਹੈ। ਸੋ ਉਸ ਤੋਂ ਬਾਅਦ ਆਪਾਂ ਭਾਰਤ ਦੇ ਸ਼ੋਜ਼ ਦੀ ਗੱਲ ਕਰ ਲਈਏ, ਹਰ ਜਗ੍ਹਾ ਦੇ ਉੱਤੇ ਉਹਨਾਂ ਦੇ ਸੋਲਡ ਆਊਟ ਸ਼ੋਅ ਜਿਹੜੇ ਰਹੇ ਆ ਤੇ ਇਹ ਵੀ ਰਿਕਾਰਡ ਉਹਨਾਂ ਦੇ ਹਿੱਸੇ ਆਇਆ ਕਿ ਉਹਨਾਂ ਦੀਆਂ ਟਿਕਟਾਂ ਕੁਝ ਸੈਕਿੰਡਸ ਜਾਂ ਫਿਰ ਕੁਝ ਮਿੰਟਾਂ ਦੇ ਵਿੱਚ ਸੋਲਡ ਆਊਟ ਹੋ ਜਾਂਦੀਆਂ, ਉਸ ਤੋਂ ਬਾਅਦ ਟਿਕਟਾਂ ਨਹੀਂ ਲੱਭਦੀਆਂ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਰ ਜੇ ਹੁਣ ਇਹ ਗੱਲ ਵੇਖੀਏ ਨਾ ਵੀ ਉਹਨਾਂ ਦੇ ਵਿੱਚ ਜਿਹੜਾ ਬਦਲਾਅ ਕਿਵੇਂ ਆਇਆ, ਉਹਦੇ ਕੁਝ ਖਾਸ ਕਾਰਨ ਜਿਹੜੇ ਆ ਉਹ ਮੈਂ ਨੋਟ ਇਹ ਕਰਦਾ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਪੰਜਾਬ ਦੇ ਵੱਡੇ ਗਾਇਕਾਂ ਦੇ ਨਾਲ ਅਣਹੋਣੀਆਂ ਵਾਪਰੀਆਂ। ਸਿੱਧੂ ਮੂਸੇਵਾਲੇ ਦੀ ਮੈਂ ਗੱਲ ਕਰ ਰਿਹਾ। ਸੋ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਸਿੱਧੂ ਮੂਸੇਵਾਲਾ ਵੀ ਬਣ ਚੁੱਕਿਆ ਸੀ, ਪਰ ਅਚਨਚੇਤ ਉਹਨਾਂ ਦੇ ਉੱਤੇ ਹਮਲਾ ਹੁੰਦਾ, ਉਹਨਾਂ ਦੀ ਹੱਤਿਆ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ। ਫਿਰ ਭਾਈ ਦੀਪ ਸਿੰਘ ਸਿੱਧੂ ਦੀ ਹੱਤਿਆ ਹੁੰਦੀ ਹੈ, ਜਾਂ ਫਿਰ ਪੰਜਾਬ ਦੇ ਲਈ ਬੋਲਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਉਹ ਕਿਵੇਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਰਚੀਆਂ ਜਾਂਦੀਆਂ। ਉਸ ਤੋਂ ਬਾਅਦ ਤੁਸੀਂ ਗੱਲ ਕਰ ਲਓ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਦੇ ਨਾਲ ਕੀ ਹੋਇਆ। ਤੇ ਦਿਲਜੀਤ ਦੋਸਾਂਝ ਨੂੰ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਪੇਂਟ ਕੀਤਾ ਜਾ ਰਿਹਾ ਸੀ ਪਿਛਲੇ ਸਮੇਂ ਤੋਂ। ਕੁਝ ਐਸੇ ਜਿਹੜੇ ਨੇ ਅਕਾਊਂਟਸ, ਸੋਸ਼ਲ ਮੀਡੀਆ ਅਕਾਊਂਟਸ, ਕਿ ਲਓ ਜੀ ਇਹ ਖਾਲਿਸਤਾਨੀ ਹੈ, ਇਹ ਖਾਲਿਸਤਾਨੀ ਹੈ, ਇਹ ਤੇ ਇਹ ਉਹਨਾਂ ਦਾ ਸਾਥ ਦਿੰਦਾ ਹੈ, ਇਹ ਉਹਨਾਂ ਦਾ ਸਾਥ ਦਿੰਦਾ ਹੈ, ਇਹ ਆਪਣੇ ਆਪ ਨੂੰ ਇੰਡੀਅਨ ਨਹੀਂ ਸਮਝਦਾ। ਸੋ ਉਸ ਤੋਂ ਬਾਅਦ ਮੈਨੂੰ ਲੱਗਦਾ ਜੋ ਮੈਨੂੰ ਲੱਗਦਾ ਹੈ ਕਿ ਦਿਲਜੀਤ ਨੇ ਇਹ ਗੱਲ ਜਿਹੜੀ ਹੈ ਮੰਨ ਲਈ, ਜਾਂ ਫਿਰ ਉਹਨੇ ਆਪਣੀ ਈਨ ਮੰਨ ਲਈ ਕਿ ਮੈਂ ਬਹੁਤਾ ਹੁਣ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜਿਆ ਕਰਾਂਗਾ ਤੇ ਕੱਲ ਨੂੰ ਕੋਈ ਗੱਲਬਾਤ ਜਿਹੜੀ ਹੈ ਉਹ ਵੱਡੇ ਪੱਧਰ ਤੇ ਮੇਰੇ ਨਾਲ ਵੀ ਵਾਪਰ ਸਕਦੀ ਹੈ। ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਸਾਲ ਪਹਿਲਾਂ ਜਦੋਂ ਦਿਲਜੀਤ ਦੋਸਾਂਝ ਪਿਛਲੇ ਸਾਲ ਸ਼ੋਅ ਕਰ ਰਹੇ ਸੀ, ਉਸ ਵੇਲੇ ਆਪਾਂ ਭਾਈ ਕੁਲਦੀਪ ਸਿੰਘ ਦਿਓਲ, ਜੋ ਕਿ ਸਮੈਥਿਕ ਗੁਰਦੁਆਰਾ, ਗੁਰੂ ਨਾਨਕ ਗੁਰਦੁਆਰਾ ਸਮੈਥਿਕ ਦੇ ਪ੍ਰਧਾਨ ਨੇ ਬਰਮਿੰਘਮ ਦੇ ਵਿੱਚ, ਉਹਨਾਂ ਦੇ ਨਾਲ ਇੱਕ ਪ੍ਰੋਗਰਾਮ ਕੀਤਾ ਸੀ ਤੇ ਉਹਨਾਂ ਨੇ ਇਸ ਗੱਲ ਤੇ ਚਿੰਤਾ ਵੀ ਜਤਾਈ ਸੀ ਕਿ ਦਿਲਜੀਤ ਦੋਸਾਂਝ ਨੂੰ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਜਦੋਂ ਕਿਸੇ ਪੰਜਾਬ ਦੇ ਪੁੱਤ ਦੀ ਗੁੱਡੀ ਚੜ੍ਹੇਗੀ ਤਾਂ ਉਹਦੇ ਉੱਤੇ ਫਿਰ ਨਿਸ਼ਾਨਾ ਜਿਹੜਾ ਹੈ ਉਹ ਆ ਜਾਂਦਾ ਆਟੋਮੈਟਿਕ ਏਜੰਸੀਆਂ ਦਾ। ਕਿਉਂਕਿ ਤੁਸੀਂ ਦੇਖੋ ਵੀ ਜਦੋਂ ਪੰਜਾਬ ਦਾ ਕੋਈ ਪੁੱਤ ਵਿਦੇਸ਼ ਦੀ ਧਰਤੀ ਦੇ ਉੱਤੇ ਏਡੀਆਂ ਵੱਡੀਆਂ ਪਲਾਂਘਾਂ ਪੁੱਟਦਾ ਤਾਂ ਉਸ ਦਾ ਸਿੱਧਾ ਸਾਦਾ ਮਤਲਬ ਹੁੰਦਾ ਹੈ ਕਿ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਪੰਜਾਬੀ ਬੋਲੀ ਨੂੰ ਰਿਪਰੈਜ਼ੈਂਟ ਕਰ ਰਿਹਾ, ਉਸ ਤੋਂ ਬਾਅਦ ਪੱਗ ਨੂੰ ਪ੍ਰਮੋਟ ਕਰ ਰਿਹਾ। ਤੇ ਇਹ ਇਹ ਜਿਹੜੇ ਲੋਕ ਹੁੰਦੇ ਨੇ, ਅਸੀਂ ਅਕਸਰ ਹੀ ਗੱਲ ਕਰਦੇ ਰਹੇ ਹਾਂ, ਮੈਂ ਅੱਜ ਵੀ ਛੋਟੀ ਜਿਹੀ ਗੱਲ ਕਰ ਦਿੰਦਾ ਕਿ ਇਹ ਲੋਕ ਜਿਹੜੇ ਹੁੰਦੇ ਨੇ, ਜਿਹੜੇ ਦੁਨੀਆ 'ਚ ਵਿੱਚ ਲੈ ਕੇ ਜਾਂਦੇ ਆ ਤੁਹਾਡੀ ਮਾਂ ਬੋਲੀ ਨੂੰ, ਤੁਹਾਡਾ ਪੰਜਾਬ ਦੀ ਸੱਭਿਆਚਾਰ ਨੂੰ ਲੈ ਕੇ ਜਾਂਦੇ ਆ ਜਾਂ ਤੁਹਾਡੀ ਸਟੇਟ ਨੂੰ ਕਿਤੇ ਲੈ ਕੇ ਜਾਂਦੇ ਆ, ਇਹ ਤੁਹਾਡੀ ਸੌਫਟ ਪਾਵਰ ਹੁੰਦੀ ਆ। ਸੋ ਇਹ ਸੌਫਟ ਪਾਵਰ ਸਾਡੀ sidhu ਮੂਸੇਵਾਲਾ ਵੀ ਸੀ, ਦਿਲਜੀਤ ਦੋਸਾਂਝ ਵੀ ਹੈ। ਪਰ ਦਿਲਜੀਤ ਦੋਸਾਂਝ ਦੇ ਵਿੱਚ ਇਹ ਜਿਹੜਾ ਚੇਂਜਸ ਆਉਣਾ ਕਿ ਇੱਕਦਮ ਉਹਨਾਂ ਰਾਈਟ ਵਿੰਗਸ ਵਾਲੇ ਪਾਸੇ ਨੂੰ ਝੁਕਾਅ ਕਰਨਾ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਘੱਟ ਗਿਣਤੀਆਂ ਨੂੰ ਖਤਮ ਕਰਕੇ ਤੇ ਆਪਾਂ ਹਿੰਦੂ ਰਾਸ਼ਟਰ ਜਿਹੜਾ ਬਣਾ ਦਿਆਂਗੇ, ਆਰ ਐਸ ਐਸ ਦੀ ਭਾਈਵਾਲ ਪਾਰਟੀ bjp ਦੀ ਮੈਂ ਗੱਲ ਕਰ ਰਿਹਾ। ਉਸ ਤੋਂ ਬਾਅਦ ਹੁਣ ਦੇਖੋ ਜਿਹੜੇ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਦੇ ਕਰਕੇ ਅੱਜ ਸਾਡੇ ਕਿਸਾਨ ਦਰ-ਦਰ ਭਟਕ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਨੇ ਦੇਖੋ ਮਰਨ ਵਰਤ ਰੱਖਿਆ ਹੋਇਆ ਤੇ ਪਿਛਲੇ ਕਿਸਾਨੀ ਸੰਘਰਸ਼ ਦੇ ਵਿੱਚ ਸੱਤ ਸੌ ਕਿਸਾਨ ਚੜ੍ਹਾਈ ਕਰ ਗਿਆ। ਸੋ ਇਹ ਸਾਰਾ ਕੁਝ ਵੇਖਦਿਆਂ ਹੋਇਆਂ ਵੀ ਕਿਤੇ ਨਾ ਕਿਤੇ ਪੰਜਾਬ ਦੇ ਪੁੱਤਾਂ ਨੂੰ ਜਾ ਕੇ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨੀ ਬਣਦੀ ਨਹੀਂ ਸੀ। ਇੱਕ ਪਾਸੇ ਹੁਣ ਨਰਿੰਦਰ ਮੋਦੀ ਦਾ ਕਿਰਦਾਰ ਦੇਖੋ ਤੇ ਦੂਸਰੇ ਪਾਸੇ ਇਸ ਸਿਚੁਏਸ਼ਨ ਦੇ ਵਿੱਚ ਦਿਲਜੀਤ ਦੋਸਾਂਝ ਦਾ ਕਿਰਦਾਰ ਦੇਖੋ। ਦਿਲਜੀਤ ਦੋਸਾਂਝ ਕਸ਼ਮੀਰ ਵੀ ਘੁੰਮਦੇ ਨੇ, ਉਹ ਜਿਹੜੀ ਉਹਨਾਂ ਦੀ ਉੱਥੇ ਇੱਕ ਲੇਕ ਹੈਗੀ ਹੈ ਉਹਦੇ ਵਿੱਚ ਵੀ ਘੁੰਮਦੇ ਆ, ਫਿਰ ਸਾਊਥ ਇੰਡੀਆ ਦੇ ਵਿੱਚ ਵੀ ਜਾਂਦੇ ਨੇ, ਬਹੁਤ ਸਾਰੇ ਜਗ੍ਹਾ ਦੇ ਉੱਤੇ ਜਾਣਾ, ਬੜੀਆਂ ਵੱਡੀਆਂ ਪਰਸਨੈਲਿਟੀਜ਼ ਨੂੰ ਮਿਲਣਾ, ਜਿਹਦੇ ਵਿੱਚ bhagwant mann ਵੀ ਆ ਜਾਂਦੇ ਆ। ਅੱਜ ਉਹ ਨਰਿੰਦਰ ਮੋਦੀ ਤੋਂ ਬਾਅਦ ਮਨਜਿੰਦਰ ਸਿਰਸਾ, ਜੋ ਕਿ ਆਪਾਂ ਦੇਖਿਆ ਵੀ bjp ਦੇ ਹੱਕ ਦੇ ਵਿੱਚ ਜਾਂ ਉਹਨਾਂ ਦੀ ਪਾਰਟੀ ਦੇ ਇੱਕ ਖਾਸ ਨੁਮਾਇੰਦੇ ਨੇ, ਜਿਹੜਾ ਉਹਨਾਂ ਨੇ ਸਿੱਖ ਚਿਹਰਾ ਜਿਹੜਾ ਹੈਗਾ ਉਹ ਸਿੱਖਾਂ ਦੇ ਖਿਲਾਫ ਹੀ ਬੋਲਣ ਲਈ ਰੱਖਿਆ ਹੋਇਆ, ਉਹਨਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ। ਤੇ ਦਿਲਜੀਤ ਦੋਸਾਂਝ ਖਨੌਰੀ ਬਾਰਡਰ ਦੇ ਉੱਤੇ ਨਹੀਂ ਜਾ ਸਕੇ। ਤੁਸੀਂ ਇਹੀ ਦਿਲਜੀਤ ਦੋਸਾਂਝ ਦੇਖੋ ਕਿ ਕਿਸੇ ਵੇਲੇ ਗੁਰਬਖਸ਼ ਸਿੰਘ ਖਾਲਸਾ ਦੇ ਜਿਹੜਾ ਉਹਨਾਂ ਨੇ ਸੰਘਰਸ਼ ਵਿੱਢਿਆ ਹੋਇਆ ਸੀ ਬੰਦੀ ਸਿੰਘਾਂ ਵਾਸਤੇ, ਉੱਥੇ ਵੀ ਪਹੁੰਚੇ, ਪਰ ਅੱਜ ਉਹਨਾਂ ਦੀ ਪਰਸਨੈਲਿਟੀ ਜਿਹੜੀ ਆ ਉਹ ਚੇਂਜ ਹੋ ਗਈ। ਉਹ ਮਜਬੂਰੀ ਵਸ ਹੋਈ ਹੈ ਜਾਂ ਉਹਨਾਂ ਦੇ ਜਿਹੜੇ ਜਿਹੜੇ ਆਪਾਂ ਕਹਿ ਲਈਏ ਵੀ ਉਹਨਾਂ ਦੇ ਇੱਕ ਪੀਏ ਨੇ ਨਾਲ ਉਹਨਾਂ ਬੀਬੀ ਦਾ ਨਾਮ ਮੈਨੂੰ ਵਿਸਰ ਗਿਆ। ਸੋ ਕੀ ਉਹਨਾਂ ਵੱਲੋਂ ਕੁਝ ਇਸ ਤਰ੍ਹਾਂ ਦੀਆਂ ਇਨਪੁਟਸ ਲਿਆਂਦੀਆਂ ਗਈਆਂ? ਕਿਉਂਕਿ ਐਵੇਂ ਤਾਂ ਨਹੀਂ ਹੁੰਦਾ ਵੀ ਕਿਸੇ ਗਾਇਕ ਨੇ, ਏਡੇ ਵੱਡੇ ਗਾਇਕ ਨੇ ਕਿਸੇ ਇੱਕ ਬੀਬੀ ਨੂੰ ਰੱਖਿਆ ਹੋਵੇ ਆਪਣਾ ਪੀਏ। ਸੋ ਉਹਦੀ ਵੀ ਚੜ੍ਹਾਈ ਹੋਏਗੀ, ਉਹਦੀ ਵੀ ਪਹੁੰਚ ਹੋਏਗੀ, ਉਹ ਵੀ ਕੋਈ ਇਨਪੁਟਸ ਲਿਆਈ ਹੋਏਗੀ ਵੀ ਭਾਈ ਆਹ ਕੰਮ ਆ, ਕਿਉਂਕਿ ਉਹ ਬੀਬੀ ਹਿੰਦੂ ਹੈ, ਮੈਂ ਤੁਹਾਨੂੰ ਵੈਸੇ ਇੱਕ ਤੌਰ ਤੇ ਦੱਸ ਰਿਹਾ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਅੱਜ ਖਨੌਰੀ ਬਾਰਡਰ ਦਿਲਜੀਤ ਦੋਸਾਂਝ ਨਹੀਂ ਪਹੁੰਚੇ। ਜੇ ਪਹੁੰਚ ਜਾਂਦੇ ਤਾਂ ਜਿਹੜਾ ਪੱਲੜਾ ਹੈ ਉਹ ਕਾਫੀ ਭਾਰੀ ਹੋ ਜਾਂਦਾ ਹੈ ਨਾ। ਤੇ ਲੁਧਿਆਣੇ ਦੇ ਵਿੱਚ ਉਹ ਮਿੰਟੂ ਜਿਹੜੇ ਨੇ ਮਨੁੱਖਤਾ ਦੀ ਸੇਵਾ ਬਾਰੇ, ਉਹਨਾਂ ਦੇ ਕੋਲ ਵੀ ਉਹ ਗਏ ਪਿਛਲੇ ਦਿਨੀ। ਮਤਲਬ ਹਰ ਇੱਕ ਜਗ੍ਹਾ ਦੇ ਉੱਤੇ ਉਹ ਜਾ ਰਹੇ ਨੇ, ਸਿਰਫ ਇਹ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਜਾਂ ਫਿਰ ਕਿਸਾਨੀ ਦੇ ਹੱਕਾਂ ਦੀ ਗੱਲ ਕਰਨ ਵਾਲੇ, ਇਹਨਾਂ ਨੂੰ ਛੱਡ ਕੇ। ਦੂਸਰੇ ਪਾਸੇ ਉਹ ਨਰਿੰਦਰ ਮੋਦੀ ਨੇ ਜਿਹੜੇ ਕਿਸਾਨਾਂ ਦੇ ਖਿਲਾਫ ਨੇ, ਜਿਹੜੇ ਘੱਟ ਗਿਣਤੀਆਂ ਦੇ ਖਿਲਾਫ ਅਕਸਰ ਬਿਆਨ ਦਿੰਦੇ ਰਹਿੰਦੇ ਨੇ। ਜੇਕਰ ਕੈਨੇਡਾ 'ਚ ਕੋਈ ਹਲਚਲ ਹੁੰਦੀ ਹੈ ਤਾਂ ਉਸੇ ਵੇਲੇ ਉਹ ਬਿਆਨ ਦੇ ਦਿੰਦੇ ਕਿ ਲਓ ਜੀ ਮੰਦਿਰ ਦੇ ਉੱਤੇ ਅਟੈਕ ਹੋ ਗਿਆ, ਜਦਕਿ ਇਸ ਤਰ੍ਹਾਂ ਕੁਝ ਨਹੀਂ ਸੀ ਹੋਇਆ। ਤੇ ਉਸ ਤੋਂ ਬਾਅਦ ਉਹ ਵੀ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਦਾ ਹਾਲ ਜਾਣਨ ਨਹੀਂ ਪੁੱਛੇ ਪਹੁੰਚੇ, ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰਦਾ। ਸੋ ਹੁਣ ਆਪਾਂ ਕੀ ਕਹਿ ਸਕਦੇ ਹਾਂ ਕਿ ਆਪਾਂ ਦਿਲਜੀਤ ਦੋਸਾਂਝ ਦੇ ਅੰਦਰ ਦੀ ਉਹ ਜਿਹੜੀ ਗੱਲਬਾਤ ਹੈ, ਜੋ ਅੰਦਰ ਆਪਣੇ ਉਹ ਘੁੱਟੀ ਬੈਠਾ ਹੈ, ਆਪਾਂ ਉਹਨੂੰ ਨਹੀਂ ਮਤਲਬ ਡਿਸਕ੍ਰਾਈਬ ਨਹੀਂ ਕਰ ਸਕਦੇ ਜਾਂ ਸਮਝ ਨਹੀਂ ਸਕਦੇ ਜਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਉਹਦੇ ਨਾਲ ਕੀ ਬੀਤ ਰਹੀ ਹੋ ਸਕਦੀ ਹੈ। ਮੈਂ ਇਹ ਨਾ ਮੈਂ ਦਿਲਜੀਤ ਦੋਸਾਂਝ ਨੂੰ ਬਰੀ ਕਰ ਰਿਹਾ, ਠੀਕ ਹੈ, ਤੇ ਨਾ ਹੀ ਉਹਨੂੰ ਮੈਂ ਦੋਸ਼ੀ ਇਹਦੇ ਵਿੱਚ ਦੱਸ ਰਿਹਾ। ਉਹ ਤੁਸੀਂ ਆਪ ਹਿਸਾਬ ਕਿਤਾਬ ਲਾਉਣਾ ਕਿ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਤੁਹਾਨੂੰ ਮੈਂ ਹਰ ਇੱਕ ਜਿਹੜੀ ਗੱਲਬਾਤ ਹੈ ਉਹ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਭਾਈ ਆਹ ਗੱਲਬਾਤ ਹੋ ਸਕਦੀ ਹੈ। ਹੁਣ ਮਿਲਣਾ ਕਿਉਂ ਨਹੀਂ ਸੀ ਬਣਦਾ, ਇਹ ਇਹਦੇ ਉੱਤੇ ਵੀ ਆਪਾਂ ਝਾਤ ਪਾ ਲਈਏ। ਪਹਿਲੀ ਗੱਲ ਆਪਾਂ ਕੀਤੀ ਕਿਸਾਨਾਂ ਦੀ ਕਿ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਮਰਨ ਵਰਤੇ ਬੈਠੇ ਆ ਤੇ ਜਿਹੜੇ ਬਿੱਲ ਬਣਾਏ ਜਾ ਲਿਆਂਦੇ ਜਾ ਰਹੇ ਨੇ ਉਹ ਨਰਿੰਦਰ ਮੋਦੀ bjp ਵੱਲੋਂ ਲਿਆਂਦੇ ਜਾ ਰਹੇ ਆ, ਠੀਕ ਹੈ। ਦੂਸਰੀ ਗੱਲ, ਕਿਉਂ ਨਹੀਂ ਸੀ ਮਿਲਣਾ ਚਾਹੀਦਾ? ਵਿਦੇਸ਼ਾਂ ਦੇ ਵਿੱਚ ਹੋਏ ਸਿੱਖਾਂ ਦੇ ਕਤਲ, ਜਿਨ੍ਹਾਂ ਦੀ ਸਿੱਧੀ ਸਾਦੀ ਜਿਹੜੀ ਹੈ ਉਹ ਤੋਹਮਤ ਵੈਸਟ ਦੀ ਜਿਹੜੀ ਹੈ ਉਹ bjp ਗਵਰਨਮੈਂਟ ਦੇ ਉੱਤੇ ਆ। ਇੱਕ ਪਾਸੇ ਸਿੱਖਾਂ ਦੇ ਕਤਲ ਹੋ ਰਹੇ ਨੇ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਉਹਨਾਂ ਨੂੰ ਉਸ ਮੁਖੀ ਨੂੰ ਜਾ ਕੇ ਮਿਲ ਰਹੇ ਹੋ ਜਿਨ੍ਹਾਂ ਦੀ ਪਾਰਟੀ ਦੇ ਉੱਤੇ ਇਹ ਦੋਸ਼ ਲੱਗ ਰਹੇ ਨੇ। ਫਿਰ ਤੁਸੀਂ ਨਰਿੰਦਰ ਮੋਦੀ ਹੋਰਾਂ ਦੇ ਨਾਲ ਬੈਠੇ ਦਿਲਜੀਤ ਦੋਸਾਂਝ ਦੇ ਮੂੰਹੋਂ ਸਿਫਤਾਂ ਵੀ ਸੁਣੋ ਨਰਿੰਦਰ ਮੋਦੀ ਹੋਰਾਂ ਦੀਆਂ, ਉਹ ਸਿਫਤਾਂ ਵੀ ਕਰ ਰਹੇ ਨੇ। ਸੋ ਮੈਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਦੇਸ਼ ਵਾਸਤੇ ਆਪਾਂ ਇਕੱਲੇ ਸਿੱਖਾਂ ਦੀ ਗੱਲ ਨਹੀਂ ਕੀਤੀ, ਚੌਦਾਂ ਸਾਲਾਂ ਦੇ ਵਿੱਚ ਪਿਛਲੇ ਮਤਲਬ ਮਾਫ ਕਰਨਾ ਚੌਦਾਂ ਤੋਂ ਲੈ ਕੇ ਚੌਵੀ ਤੱਕ ਕਿਹੜੇ ਐਸੇ ਕਾਰਜ ਨੇ ਦੇਸ਼ ਦੇ ਹਿੱਤ ਦੇ ਵਿੱਚ ਜਿਹੜੇ ਕੀਤੇ ਗਏ ਹੋਣ bjp ਵੱਲੋਂ? ਮਤਲਬ ਹਾਲਾਤ ਦਿਨ ਦਿਨ ਬ ਦਿਨ ਜਿਹੜੇ ਬੱਤਰ ਹੀ ਬਣਦੇ ਜਾ ਰਹੇ ਆ, ਲੋਕਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਖਤਮ ਹੋਣਾ, ਦੰਗੇ ਭੜਕਣੇ, ਮੁਸਲਮਾਨਾਂ ਦੇ ਵਿਰੋਧ, ਘੱਟ ਗਿਣਤੀਆਂ ਦੇ ਵਿਰੋਧ ਦੇ ਵਿੱਚ। ਸੋ ਕੀ ਕੀ ਜਿਹੜਾ ਹੈਗਾ ਉਹ ਇਹਨਾਂ ਦਸਾਂ ਸਾਲਾਂ ਦੇ ਵਿੱਚ ਮਤਲਬ ਚੌਦਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਉਹ ਨਹੀਂ ਹੋਇਆ।
ਤੇ ਤੁਸੀਂ ਵੀ ਅੱਜ ਉਹੀ ਰੋਲ ਨਿਭਾਇਆ ਜਿਹੜਾ ਕਿਸੇ ਵੇਲੇ ਅਕਸ਼ੇ ਕੁਮਾਰ ਨੇ ਇੰਟਰਵਿਊ ਕਰਕੇ, ਨਰਿੰਦਰ ਮੋਦੀ ਹੋਰਾਂ ਦੀ ਇੰਟਰਵਿਊ ਕਰਕੇ ਨਿਭਾਇਆ ਸੀ ਤੇ ਉਹਨਾਂ ਕੋਲ ਪੁੱਛ ਰਿਹਾ ਸੀ ਕਿ ਆਮ ਆਪ ਕੈਸੇ ਚੂਸਤੇ ਹੋ। ਮਤਲਬ ਕਿ ਇਹ ਸਵਾਲ ਜਿਹੜੇ ਅਸਲ ਮੁੱਦੇ ਨੇ ਉਹਨਾਂ ਦੇ ਉੱਤੋਂ ਭਟਕ ਕੇ ਤੇ ਤੁਸੀਂ ਜਾ ਕਿੱਧਰ ਨੂੰ ਰਹੇ ਹੋ। ਤੁਸੀਂ ਕਿਸੇ ਵੇਲੇ ਪੰਜਾਬ ਨੂੰ ਪ੍ਰੈਜ਼ੈਂਟ ਕਰਦੇ ਰਹੇ ਹੋ, ਉਹ ਪੰਜਾਬ ਇਹ ਉਹੀ ਪੰਜਾਬ ਹੈ ਜਿਨ੍ਹਾਂ ਨੇ ਤੁਹਾਨੂੰ ਬਣਾਇਆ। ਅੱਜ ਤੁਸੀਂ ਉਹਦੇ ਤੋਂ ਮੁੱਖ ਫੇਰ ਕੇ ਤੇ ਦੂਸਰੇ ਪਲੜੇ ਦੇ ਵਿੱਚ, ਦੂਸਰੇ ਪਾਸੇ ਦੇ ਵਿੱਚ ਜਿਹੜਾ ਹੈ ਉਹ ਉਹ ਭੁਗਤ ਰਹੇ ਹੋ। ਸੋ ਇੱਥੋਂ ਤੁਹਾਨੂੰ ਹਿਸਾਬ ਕਿਤਾਬ ਲਾ ਲੈਣਾ ਚਾਹੀਦਾ ਕਿ ਅੱਜ ਤੁਸੀਂ ਪੰਜਾਬ ਦੇ ਪੁੱਤ ਹੋ ਜਾਂ ਫਿਰ ਉਸ ਰਾਈਟ ਵਿੰਗ ਜਿਹੜੀ ਕਹਾਉਂਦੀ, ਜਿਹੜੀ ਘੱਟ ਗਿਣਤੀਆਂ ਦੇ ਵਿਰੋਧ ਦੇ ਵਿੱਚ ਕੰਮ ਕਰਨ ਵਾਲੀ ਪਾਰਟੀ ਦੇ ਪੁੱਤਰ ਹੋ। ਸੋ ਇਹ ਜਿਹੜਾ ਕਿਰਦਾਰ ਹੈ ਕਿਤੇ ਨਾ ਕਿਤੇ ਸ਼ੱਕੀ ਹੈ, ਪਰ ਫਿਰ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਭਾਈ ਜਿਹੜਾ ਦਿਲਜੀਤ ਦੋਸਾਂਝ ਹੈ ਅਸੀਂ ਉਹਦੇ ਵਿਰੋਧ ਦੇ ਵਿੱਚ ਆ, ਉਹਦੇ ਤੋਂ ਅਸੀਂ ਜੈਲਸੀ ਕਰਦੇ ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀ ਪੱਗ ਜਾ ਰਹੀ ਹੈ, ਇਹ ਬਹੁਤ ਵੱਡੀ ਗੱਲ ਹੈ। ਜਸਟਿਨ ਟਰੂਡੋ ਉਹਨੂੰ ਜਿਹੜਾ ਹੈਗਾ ਆ ਕੇ ਮਿਲ ਰਿਹਾ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਅਮਰੀਕਾ ਦਾ ਫੋਰਨ ਮਿਨਿਸਟਰ ਜਿਹੜਾ ਹੈਗਾ ਇੱਕ ਸਟੇਜ ਤੋਂ ਇਹ ਕਹਿ ਰਿਹਾ ਕਿ ਤੁਸੀਂ ਅਸੀਂ ਮਤਲਬ ਕਿ ਅਮਰੀਕਾ ਦੇ ਵਿੱਚ ਤੁਹਾਡੇ ਦਿਲਜੀਤ ਦੋਸਾਂਝ ਨੂੰ ਸੁਣਦੇ ਹਾਂ। ਸਾਡੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ। ਸਾਡੇ ਵਾਸਤੇ ਇਹ ਵੀ ਵੱਡੀ ਗੱਲ ਹੈ ਕਿ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਪੱਗ ਪ੍ਰਮੋਟ ਹੋ ਰਹੀ ਹੈ, ਜਿੱਥੇ ਕਿਸੇ ਵੇਲੇ ਲੋਕ ਸਮਝਦੇ ਹੁੰਦੇ ਸੀ ਲਓ ਜੀ ਇਹ ਸਿੱਖ ਤਾਂ ਐਵੇਂ ਹੀ ਨੇ, ਇਹ ਇਹ ਸਿੱਧੇ ਸਾਦੇ ਨੇ, ਭੋਲੇ ਨੇ, ਜਾਂ ਇਹ ਦਿਮਾਗੋਂ ਪੈਦਲ ਹੁੰਦੇ ਨੇ, ਜਾਂ ਹੋਰ ਸਾਡੇ ਬਾਰੇ ਜਿਹੜੀ ਇੱਕ ਇਮੇਜ ਬਣਾਈ ਹੋਈ ਸੀ। ਸੋ ਉਹਨੂੰ ਕਿਤੇ ਨਾ ਕਿਤੇ ਦਿਲਜੀਤ ਦੋਸਾਂਝ ਤੋੜ ਰਿਹਾ, ਪਰ ਕਿਵੇਂ ਤੋੜ ਰਿਹਾ? ਇੱਕ ਹੋਰ ਵੀ ਇਹਦੇ ਵਿੱਚ ਹੁਣ ਮੈਂ ਸਵਾਲ ਪੈਦਾ ਮਤਲਬ ਕਿ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇੱਕ ਸਵਾਲ ਪੈਦਾ ਹੁੰਦਾ ਕਿ ਦਿਨਾਂ ਦੇ ਵਿੱਚ ਐਡੀ ਵੱਡੀ ਚੜ੍ਹਾਈ ਕੀ ਇੰਡੀਅਨ ਗਵਰਨਮੈਂਟ ਦੇ ਪੱਲੜੇ ਵਿੱਚ ਪੈ ਕੇ ਹੀ ਮਿਲੀ ਹੈ? ਮੇਰੇ ਕਹਿਣ ਤੋਂ ਭਾਵ ਤੁਸੀਂ ਸਮਝਿਓ, ਜੇ ਮੈਂ ਸ਼ਾਇਦ ਇਹਨੂੰ ਸਹੀ ਤਰੀਕੇ ਨਾਲ ਕਹਿ ਪਾਵਾਂ ਕਿ ਤੁਹਾਨੂੰ ਉੱਥੋਂ ਆਸ਼ੀਰਵਾਦ ਮਿਲਣ ਤੋਂ ਬਾਅਦ ਹੀ ਤੁਹਾਡੀ ਜਿਹੜੀ ਇੰਨੀ ਗੁੱਡੀ ਚੜ੍ਹੀ ਹੈ, ਕੀ ਜੇ ਉਹਨਾਂ ਦਾ ਆਸ਼ੀਰਵਾਦ ਨਾ ਹੁੰਦਾ ਤੇ ਤੁਸੀਂ ਇੰਨੀ ਚੜ੍ਹਾਈ ਜਿਹੜੀ ਹੈ ਤੁਹਾਡੀ ਹੋ ਸਕਦੀ ਸੀ? ਇਹ ਵੀ ਸਵਾਲ ਹੈ, ਕਿਉਂਕਿ ਅੰਬਾਨੀਆਂ ਦੇ ਵਿਆਹ ਦੇ ਉੱਤੇ ਵੀ ਜਾਣਾ, ਉਸ ਤੋਂ ਬਾਅਦ ਹੋਰ ਜਿਹੜੇ ਇਸ ਤਰ੍ਹਾਂ ਦੇ ਸਾਰੇ ਕਾਰਜ ਹੈ, ਤੇ ਕੀ ਉਹ ਚੀਜ਼ਾਂ ਇਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਦਿਖਦੀਆਂ, ਨਜ਼ਰ ਆਉਂਦੀਆਂ? ਇਸ ਚੜ੍ਹਾਈ ਦੇ ਪਿੱਛੇ ਕਿਤੇ ਥਾਪੜਾ ਤਾਂ ਨਹੀਂ ਹੈ? ਇਹ ਵੀ ਇਹ ਵੀ ਸਵਾਲ ਨੇ, ਇਹ ਛੱਡ ਕੇ ਤੁਹਾਡੇ ਤੇ ਹੀ ਜਾਣੇ ਆ। ਆਪਾਂ ਤੇ ਤੁਹਾਨੂੰ ਦੱਸ ਦੇਣਾ ਵੀ ਵਰਤ ਕੀ ਰਿਹਾ, ਆਪਾਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹਾਂ। ਸਾਰੇ ਪੱਖ ਤੁਹਾਡੇ ਅੱਗੇ ਨੇ, ਇਹ ਤੁਸੀਂ ਸਮਝਣਾ ਕੀ ਕਰਨਾ। ਦਿਲਜੀਤ ਦੋਸਾਂਝ ਦੇ ਕੋਲੋਂ ਕਿੰਨਾ ਕੁ ਕੰਮ ਆਪਾਂ ਲੈਣਾ। ਜੋ ਮੈਂ ਸਮਝਦਾ, ਮੈਂ ਜੋ ਮੈਂ ਇਸ ਮਤਲਬ ਕੀ ਤਰੀਕੇ ਨਾਲ ਗੱਲ ਕਰਦਾ ਹੁੰਨਾ ਕਿ ਤੁਸੀਂ ਕਿੰਨਾ ਕੁ ਕੰਮ ਲੈਣਾ ਉਹ ਤੁਸੀਂ ਲਈ ਚੱਲੋ। ਇਹ ਨਾ ਕਹੋ ਵੀ ਦਿਲਜੀਤ ਦੋਸਾਂਝ ਜਿਹੜਾ ਹੈਗਾ ਉਹ ਭਾਈ ਗੱਦਾਰ ਹੋ ਗਿਆ, ਉਹ ਐ ਹੋ ਗਿਆ, ਆਹ ਹੋ ਗਿਆ, ਕੱਖ ਨਹੀਂ ਬਣਨਾ ਉਹਦੇ ਨਾਲ।
ਜੇ ਮੰਨ ਲਓ ਵੀ ਦਿਲਜੀਤ ਦੋਸਾਂਝ ਨੂੰ ਥਾਪੜਾ ਵੀ ਸਰਕਾਰ ਦਾ ਹੋਏਗਾ, ਤੁਸੀਂ ਉਹਦਾ ਕੁਝ ਨਹੀਂ ਵਿਗਾੜ ਸਕਦੇ। ਅੱਜ ਬਹੁਤ ਵੱਡੀ ਸ਼ਖਸੀਅਤ ਦੇ ਰੂਪ ਦੇ ਵਿੱਚ ਦਿਲਜੀਤ ਦੋਸਾਂਝ ਜਿਹੜਾ ਵਿਚਰ ਰਿਹਾ। ਸੋ ਤੁਸੀਂ ਗਾਲਾਂ ਕੱਢ ਲਓਗੇ, ਹੋਰ ਕੁਝ ਕਰ ਲਓਗੇ, ਮੰਦੀ ਸ਼ਬਦਾਵਲੀ ਬੋਲੋਗੇ, ਉਹਦੇ ਨਾਲ ਦਿਲਜੀਤ ਦੋਸਾਂਝ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਤੁਸੀਂ ਜਿੰਨਾ ਕੁ ਕੰਮ ਉਹਦੇ ਕੋਲੋਂ ਲੈਣਾ, ਹੁਣ ਕੰਮ ਕੀ ਹੈ? ਜਿਵੇਂ ਮੈਂ ਪਹਿਲਾਂ ਦੱਸਿਆ, ਪੱਗ ਪ੍ਰਮੋਟ ਹੋ ਰਹੀ ਹੈ ਫਲਾਨੀ ਜਗ੍ਹਾ ਦੇ ਉੱਤੇ, ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਉਹਦੀ ਸਿਕਿਉਰਿਟੀ ਤੁਸੀਂ ਦੇਖੋ, ਕਾਲੇ ਤੁਰੇ ਫਿਰਦੇ ਨੇ ਏਅਰਪੋਰਟਾਂ ਦੇ ਉੱਤੇ, ਪੈਰਿਸ ਦੇ ਵਿੱਚ। ਇੱਕ ਹੋਰ ਉਪਲਬਧੀ ਜਿਹੜੀ ਹੈ, ਫਰਾਂਸ ਨੇ ਉਹਨਾਂ ਨੂੰ ਮਤਲਬ ਕਿ ਇੱਕ ਆਪਣੇ ਸਟਾਈਲਿਸ਼ ਏਸ਼ੀਅਨ ਜਾਂ ਫਿਰ ਇੱਕ ਸਟਾਈਲਿਸ਼ ਇੰਡੀਅਨ ਦਾ ਅਵਾਰਡ ਪਿਛਲੇ ਸਮੇਂ ਦੇ ਵਿੱਚ ਦਿੱਤਾ ਹੈ। ਸੋ ਇਹ ਜਿਹੜਾ ਕੰਮ ਹੈ ਉਹ ਸਾਡੇ ਵਾਸਤੇ ਹੋ ਰਿਹਾ ਤੇ ਮੇਰੇ ਹਿਸਾਬ ਦੇ ਨਾਲ ਜਿੰਨਾ ਕੁ ਕੰਮ ਉਹ ਕਰ ਰਿਹਾ ਉਹ ਲੈ ਲਓ, ਜਿਹੜਾ ਗਲਤ ਕਰ ਰਿਹਾ ਉਹਨੂੰ ਯਾਦ ਜ਼ਰੂਰ ਰੱਖੋ ਕਿ ਭਾਈ ਇਹ ਗਲਤ ਕੰਮ ਕਰ ਰਿਹਾ, ਪਰ ਉਹਦੇ ਵੱਟੇ ਜਿਹੜਾ ਵੀ ਆਪਾਂ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਈਏ, ਸੋ ਕਿਤੇ ਨਾ ਕਿਤੇ ਗੁਰੇਜ਼ ਕਰਨਾ ਚਾਹੀਦਾ। ਅਖੀਰ ਦੇ ਵਿੱਚ ਫਿਰ ਮੈਂ ਤੁਹਾਨੂੰ ਰਿਮਾਈਂਡ ਕਰਾ ਦੇਵਾਂ ਕਿ ਦਿਲਜੀਤ ਦੋਸਾਂਝ ਦੀ ਅੰਦਰਲੀ ਸਥਿਤੀ ਨੂੰ ਵੀ ਸਮਝਣ ਦੀ ਲੋੜ ਹੈਗੀ ਹੈ ਕਿ ਕੋਈ ਪ੍ਰੈਸ਼ਰ ਤਾਂ ਨਹੀਂ, ਕਿਤੇ ਕੋਈ ਇਸ ਤਰ੍ਹਾਂ ਦੀਆਂ ਇਨਪੁਟਸ ਤਾਂ ਨਹੀਂ ਮਿਲ ਗਈਆਂ ਕਿ ਭਾਈ ਜੇ ਬਹੁਤਾ ਬਾਗੀ ਹੋਇਆ ਤੇ ਫਿਰ ਦੇਖ ਲਈ ਕੀ ਬਣਦਾ। ਸੋ ਇਹ ਚੀਜ਼ਾਂ ਮੈਟਰ ਕਰਦੀਆਂ। sidhu ਮੂਸੇਵਾਲਾ ਬਾਗੀ ਹੋ ਗਿਆ ਹੋ ਗਿਆ ਸੀ। sidhu ਮੂਸੇਵਾਲਾ ਪੰਜਾਬ ਦੇ ਹੱਕ ਦੇ ਵਿੱਚ ਡਟ ਕੇ ਖੜ ਗਿਆ ਸੀ। ਉਹ ਸ਼ਰੇਆਮ ਬਿਨਾਂ ਕਿਸੇ ਡਰ ਤੋਂ ਜਿਹੜੀ ਹੈ ਗੱਲ ਪੰਜਾਬ ਦੀ ਕਰਨ ਲੱਗ ਪਿਆ ਸੀ। ਸੋ ਉਹ ਜਿਹੜਾ ਹੈ ਉਹਨੂੰ ਵੀ ਤੁਸੀਂ ਜੇ ਪਿੱਛੇ ਜਾ ਕੇ ਦੇਖੋ, ਇੰਟਰਵਿਊਜ਼ ਦੇਖੋ ਉਹਦੇ ਫਾਦਰ ਦੀਆਂ, ਉਹਦੇ ਦੋਸਤਾਂ ਦੀਆਂ, ਤਾਂ ਤੁਹਾਨੂੰ ਇਹ ਵੀ ਪਤਾ ਲੱਗ ਜਾਊਗਾ ਵੀ ਉਹਨੂੰ ਵੀ ਐਨ ਆਈ ਏ ਵੱਲੋਂ ਕਿਤੇ ਨਾ ਕਿਤੇ ਇਨਪੁਟਸ ਮਿਲੀਆਂ ਹੋਈਆਂ ਸੀ ਜਾਂ ਫਿਰ ਕਿਤੇ ਨਾ ਕਿਤੇ ਇਸ਼ਾਰਾ ਮਾਤਰ। ਹੁਣ ਤੁਸੀਂ ਕਹੋਗੇ ਵੀ ਏਜੰਸੀਆਂ ਆਪ ਹੀ ਕਰਾ ਕੇ ਆਪ ਹੀ ਇਨਪੁਟ ਕਿਉਂ ਦਿੰਦੀਆਂ? ਮੈਂ ਇਹ ਨਹੀਂ ਗੱਲ ਕਰ ਰਿਹਾ ਵੀ ਏਜੰਸੀਆਂ ਹੀ ਕਰਵਾ ਰਹੀਆਂ, ਇਹਦੇ ਪਿੱਛੇ ਵੀ ਬਹੁਤ ਵੱਡੀਆਂ ਤਾਕਤਾਂ ਜਿਹੜੀਆਂ ਹੁੰਦੀਆਂ। ਸੋ ਉਹ ਕਿਤੇ ਨਾ ਕਿਤੇ ਤੁਹਾਨੂੰ ਦੱਸਦੀਆਂ ਵੀ ਹੈ ਤੇ ਉਸ ਤੋਂ ਬਾਅਦ ਕੰਮ ਵੀ ਜਿਹੜਾ ਹੈਗਾ ਉਹ ਕਰ ਦਿੰਦੀਆਂ। ਕਈ ਵਾਰੀ ਤੁਹਾਨੂੰ ਗਨਮੈਨ ਵੀ ਆਪ ਦਿੱਤੇ ਜਾਂਦੇ ਆ ਤੇ ਤੁਹਾਡਾ ਕੰਮ ਵੀ ਜਿਹੜਾ ਹੈਗਾ ਉਹ ਆਪ ਹੀ ਕਰਾ ਦਿੱਤਾ ਜਾਂਦਾ। ਸੋ ਇਹ ਵੀ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ, ਇਹਨੂੰ ਇਦਾਂ ਨਹੀਂ ਲੈਣਾ ਚਾਹੀਦਾ। ਸੋ ਅੰਦਰ ਦੀ ਸਥਿਤੀ ਕੀ ਹੈ ਦਿਲਜੀਤ ਦੋਸਾਂਝ ਦੀ, ਆਪਾਂ ਨੂੰ ਨਹੀਂ ਪਤਾ ਜੀ।
ਹਾਂਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਿੱਦਾਂ ਹੀ ਜਿੰਨਾ ਨਾਮ ਦਿਲਜੀਤ ਦੋਸਾਂਝ ਨੇ ਥੋੜ੍ਹੇ ਸਮੇਂ ਦੇ ਵਿੱਚ ਕਹਿ ਲਓ ਕਿ ਹੁਣ ਜੋ ਪਹਿਲਾਂ ਤੋਂ ਸੀਗੇ, ਪਰ ਜੋ ਹੁਣ ਪੂਰੇ ਭਾਰਤ ਜਾਂ ਪੂਰੀ ਦੁਨੀਆ ਵਿੱਚ ਕਮਾਇਆ, ਉਹ ਇੱਕ ਬੂਸਟ ਮਿਲਿਆ ਹੈ। ਤੁਸੀਂ ਕਾਫੀ ਬੜੇ ਸਵਾਲ ਖੜੇ ਖੜੇ ਕਰਤੇ ਨੇ ਉਹਨਾਂ ਦੀ ਇਸ ਬੂਸਟ ਦੇ ਉੱਤੇ। ਸੱਚ ਜੋ ਹੈ ਤੁਸੀਂ ਕਿਹਾ ਕਿ ਉਹਨਾਂ ਦੇ ਦਿਲ ਦੇ ਵਿੱਚ ਹੀ ਹੈ। ਤੁਸੀਂ ਅੱਗੇ ਵੀ ਇੱਕ ਬੜੀ ਵਧੀਆ ਗੱਲ ਕੀਤੀ ਹੈ ਕਿ ਜੋ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ ਇਸ ਤਰੀਕੇ, ਕਿਉਂਕਿ ਜੋ ਕੰਮ ਤੁਸੀਂ ਲੈਣੇ ਦਿਲਜੀਤ ਸਿੰਘ ਦੋਸਾਂਝ ਤੋਂ ਉਹਨੇ ਲੈ ਲਏ ਜਾਣ, ਵਾਧੂ ਉਮੀਦਾਂ ਨਾ ਰੱਖੀਆਂ ਜਾਣ। ਧੰਨਵਾਦ ਤੁਹਾਡਾ ਕਰਦੇ ਹਾਂ ਦਿਲਜੀਤ ਸਿੰਘ ਤੁਹਾਡੇ ਨਾਲ ਜੁੜਨ ਦੇ ਲਈ। ਜੋ ਤੁਹਾਡੇ ਵਿਚਾਰ ਨੇ ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਵੀ ਆਉਂਦੇ ਨੇ, ਤੇ ਇਸੇ ਤਰੀਕੇ ਜੋ ਤੁਸੀਂ ਵਿਚਾਰ ਦਿੰਦੇ ਹੋ ਉਹ ਦਰਸ਼ਕਾਂ ਨੂੰ ਕਹਾਂਗੇ ਜੇ ਪਸੰਦ ਆਉਂਦੇ ਨੇ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਇਹਦੇ ਨਾਲ ਨਾ ਇੱਕ ਚੀਜ਼ ਮੈਂ ਦੀਪਨ ਹੋਰ ਐਡ ਕਰਨੀ ਚਾਹੁੰਦਾ।
ਜੀ।
ਅਮਰੀਕਨ ਸਿੰਗਰਸ ਨੇ, ਉਸ ਤੋਂ ਬਾਅਦ ਇੰਗਲੈਂਡ ਦੇ ਸਿੰਗਰ ਨੇ ਜਿਹੜੇ ਗੋਰੇ ਨੇ, ਹਨਾ, ਜਿਹੜੇ ਮਤਲਬ ਗਾਉਂਦੇ ਵੀ ਨੇ, ਐਕਟਰ ਵੀ ਹੈਗੇ, ਇਹਨਾਂ ਦੇ ਬਹੁਤ ਵੱਡੇ ਵੱਡੇ ਨਾਮ ਹੈ ਹਾਲੀਵੁੱਡ।
ਜੀ।
ਉਸ ਤੋਂ ਬਾਅਦ ਤੁਸੀਂ ਹੋਰ ਦੇਖੋ ਇੰਗਲਿਸ਼ ਮਿਊਜ਼ਿਕ, ਮਤਲਬ ਕਿ ਟੌਪ ਦੇ ਉੱਤੇ ਅੱਜ ਮਤਲਬ ਕਿਹੜਾ ਮਿਊਜ਼ਿਕ ਹੈ? ਇੰਗਲਿਸ਼ ਮਿਊਜ਼ਿਕ ਹੀ ਸੁਣਿਆ ਜਾਂਦਾ ਨਾ ਦੁਨੀਆ ਭਰ ਦੇ ਵਿੱਚ। ਸੋ ਉਹ ਲੋਕ ਜਿਹੜੇ ਨੇ ਵੈਸਟ ਦੇ ਲੋਕ, ਉਹ ਕਦੇ ਆਪਣੇ ਗਾਇਕਾਂ ਨੂੰ, ਆਪਣੇ ਐਕਟਰਾਂ ਨੂੰ, ਸੈਲੀਬ੍ਰਿਟੀਜ਼ ਨੂੰ ਰੱਬ ਨਹੀਂ ਬਣਾਉਂਦੇ।
ਉਹ ਉਹਨਾਂ ਦੇ ਕੋਲੋਂ ਓਨਾ ਕੁ ਕੰਮ ਲੈਂਦੇ ਜਿੰਨਾ ਕੁ ਉਹਨਾਂ ਨੂੰ ਲੋੜ ਹੁੰਦੀ ਹੈ, ਤੇ ਸਾਡਿਆਂ ਵਾਂਗੂ ਉਹ ਪਿੱਛੇ ਪਿੱਛੇ ਭੱਜ ਕੇ ਫੋਟੋਆਂ ਵੀ ਨਹੀਂ ਖਿਚਾਉਂਦੇ। ਤੁਸੀਂ ਦੇਖੋ, ਕਿਤੇ ਪਤਾ ਲੱਗ ਜੇ ਕਿਸੇ ਪਿੰਡ ਦੇ ਵਿੱਚ ਬੱਬੂ ਮਾਨ ਨੇ ਆਉਣਾ ਤੇ ਉੱਥੇ ਭਗਦੜ ਮਚੀ ਹੁੰਦੀ ਹੈ, ਧੂੜ ਪੱਟ ਦਿੱਤੀ ਜਾਂਦੀ ਹੈ, ਚੀਕਾਂ ਵੱਜਦੀਆਂ ਭਈ ਮੈਂ ਕਿਤੇ ਹੱਥ ਲਾ ਲਵਾਂ, ਮੈਂ ਦੂਰੋਂ ਦੇਖ ਲਵਾਂ। ਇਸ ਤਰੀਕੇ ਨਾਲ ਹੀ ਦਿਲਜੀਤ ਦੋਸਾਂਝ ਹੈ। ਤੁਸੀਂ ਦੇਖੋ ਕਿਵੇਂ ਕਿਵੇਂ ਬਣ ਰਿਹਾ, ਚੀਕਾਂ ਵੱਜ ਰਹੀਆਂ ਉਹਨਾਂ ਦੇ ਕਨਸਰਟ ਦੇ ਕਨਸਰਟ ਹਾਲ ਦੇ ਵਿੱਚ, ਜਨਾਨੀਆਂ ਰੋ ਰਹੀਆਂ ਨੇ, ਬਜ਼ੁਰਗ ਰੋ ਰਹੀਆਂ, ਬੰਦੇ ਰੋ ਰਹੇ ਨੇ। ਭਈ ਆਹ ਚੀਜ਼ਾਂ ਇਹ ਨਾ ਕਿਤੇ ਨਾ ਕਿਤੇ ਸਾਡੇ ਵਿੱਚ ਫਿਰ ਇਹ ਚੀਜ਼ਾਂ ਜਦੋਂ ਹੈਗੀਆਂ, ਜਾਂ ਮੈਂ ਕਹਾਂ ਵੀ ਇਹ ਸਾਡੀ ਇੱਕ ਜਿਹੜੀ ਕਹਿ ਲਈਏ ਕਿ ਮਾੜੀ ਗੱਲ ਹੈ ਸਾਡੇ ਵਿੱਚ, ਜਿਹੜੇ ਸਾਡੇ ਸੁਭਾਅ ਦੇ ਵਿੱਚ, ਕਿ ਅਸੀਂ ਰੱਬ ਬਣਾ ਦਿੰਨੇ ਅਗਲੇ ਨੂੰ। ਰੱਬ ਨਾ ਵੀ ਬਣਾਈਏ, ਅਸੀਂ ਦੇਵਤਾ ਬਣਾ ਦਿੰਨੇ ਆ। ਸੋ ਜਦੋਂ ਤੁਸੀਂ ਕਿਸੇ ਨੂੰ ਆਪਣਾ ਰੱਬ, ਦੇਵਤਾ ਜਾਂ ਸਭ ਕੁਝ ਮੰਨ ਲੈਂਦੇ ਹੋ, ਫਿਰ ਉਹਦੀ ਇੱਕ ਇੱਕ ਗੱਲ ਤੁਹਾਨੂੰ ਜਿਹੜੀ ਆ ਉਹ ਚੁੱਭਦੀ ਵੀ ਆ। ਨਿੱਕੀ ਨਿੱਕੀ ਗੱਲ ਦੇ ਉੱਤੇ ਫਿਰ ਤੁਸੀਂ ਕਹਿੰਦੇ ਹੋ, ਨਹੀਂ ਯਾਰ ਆਹ ਨਹੀਂ ਸੀ ਕਰਨਾ ਚਾਹੀਦਾ, ਨਹੀਂ ਸੀ ਇਹਨੂੰ ਆਹ ਇਹਨੇ- ਇਹਨੂੰ ਆਹ ਕਰਨਾ ਚਾਹੀਦਾ ਸੀ। ਸੋ ਰੱਬ ਨਾ ਬਣਾਇਆ ਕਰੋ। ਜਿਹੜੇ ਸਿੰਗਰ ਨੇ, ਸੈਲੀਬ੍ਰਿਟੀਜ਼ ਨੇ, ਉਹ ਤੁਹਾਡਾ ਮਨੋਰੰਜਨ ਕਰਦੇ ਆ, ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਹੋ, ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਉਹਨਾਂ ਦੀ ਠੀਕ ਹੈ ਰਿਸਪੈਕਟ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਡਿਸਰਿਸਪੈਕਟ ਕਰੋ, ਪਰ ਉਹਨਾਂ ਨੂੰ ਸਭ ਕੁਝ ਹੀ ਨਾ ਮੰਨ ਲਿਆ ਕਰੋ। ਉਸ ਤੋਂ ਬਾਅਦ ਫਿਰ ਸਾਡੇ ਹਾਰਟ ਤੇ, ਸਾਡੇ ਦਿਲ ਦਿਮਾਗ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਪੈ ਜਾਂਦੀਆਂ ਕਿ ਭਾਈ ਆਹ ਤੇ ਅੱਜ ਦਿਲਜੀਤ ਦੋਸਾਂਝ ਨੇ ਦਿਲ ਹੀ ਤੋੜ ਦਿੱਤਾ ਸਾਡਾ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਅੱਜ ਦੁਨੀਆ ਜਿਹੜੀ ਹੈ ਨਾ ਉਹ ਤੁਹਾਡੇ ਦਿਲਾਂ ਦੇ ਹਿਸਾਬ ਦੇ ਨਾਲ ਨਹੀਂ ਚੱਲਦੀ, ਮਤਲਬ ਕਿ ਤੁਹਾਡੇ ਦਿਲ ਕੀ ਕਹਿ ਰਿਹਾ ਉਹਦੇ ਹਿਸਾਬ ਨਾਲ ਨਹੀਂ ਚੱਲਦੀ, ਦਿਮਾਗ ਦੇ ਹਿਸਾਬ ਨਾਲ ਦੁਨੀਆ ਚੱਲਦੀ ਹੈ। ਤੇ ਤੁਸੀਂ ਵੀ ਇਹਨੂੰ ਦਿਮਾਗੀ ਤੌਰ ਤੇ ਹੀ ਵੇਖਿਆ ਕਰੋ, ਨਾ ਕਿ ਦਿਲੋਂ ਵੇਖਿਆ ਕਰੋ ਜੀ।